ਫੇਰ ਸਵਾਗਤ ਹੈ। ਠੀਕ ਹੈ, ਇਹ ਗੇਮ ਚੱਲ ਰਹੀ ਹੈ, ਬਿਸਕੁਟ ਨੂੰ ਬਿਨਾਂ ਹੱਥ ਲਾਏ ਮੂੰਹ 'ਚ ਪਾਉਣਾ ਗਾ। ਦੇਖਦੇ ਹਾਂ ਆਪਾਂ ਕਿਹੜਾ ਬੱਚਾ ਜਿੱਤਦਾ ਗਾ।
ਚਲੋ ਧਰੋ, ਚਲੋ ਸਟਾਰਟ ਕਰੋ।
ਆ ਗਿਆ ਕੁੜੀ, ਉਹ ਫਸਟ ਜਾ, ਹੱਥ ਨਾਲ।
ਦੇਖਦੇ ਹਾਂ ਵੀ ਕਿਹੜਾ ਬੱਚਾ ਲੈ ਕੇ ਜਾਂਦਾ।
ਥੱਲੇ ਕਰ।
ਨਾ, ਹੱਥ 'ਚ ਨਹੀਂ।
ਚੱਲ, ਚੱਕ ਲੈ, ਚੱਕ, ਚੱਕ ਲੈ, ਚੱਕ ਲੈ ਕੋਈ।
ਹੱਥ ਨਹੀਂ ਲਾਉਣਾ ਵੀ, ਹੱਥ ਨਹੀਂ ਲਾਉਣਾ। ਦੇਖ, ਹਨਾ ਵੀ।
ਕੈ ਫੇਲ ਹੋ ਗਏ, ਇੱਕੋ ਇੱਕ ਚਾਂਸ ਆ।
ਜਿਹਦਾ ਡਿੱਗ ਗਿਆ ਬਸ ਉਹ ਹਾਰ ਜੂ।
ਜਿਹੜਾ ਹੁਣ ਡਿੱਗ ਗਿਆ ਉਹ ਬਾਹਰੇ ਆਈ ਚੱਲਿਓ ਆਪਦੇ ਆਪ।
ਚੱਲ ਹਾਰ ਗਈ ਤੂੰ, ਚੱਲ ਬਾਹਰ।
ਆ ਜਾਓ ਬਾਹਰੇ, ਆ ਜਾਓ।
ਚੱਲ। ਚੱਲ ਪੁੱਤ ਤੂੰ।
ਆ ਜਾ ਪੁੱਤ ਤੂੰ ਵੀ ਬਾਹਰੇ। ਲਓ ਜੀ ਸੰਗਤ ਜੀ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਗੇਮ ਕਿਹੋ ਜੀ ਆਪਣੀ।
ਖਾ ਲਾ ਆਪਦਾ ਬਿਸਕੁਟ।
ਠੀਕ ਹੈ।
ਹੱਥ ਥੱਲੇ ਰੱਖ ਲੈ, ਆ ਰਿਹਾ ਤੇਰਾ ਸਹੀ ਆ।
ਜੀਭ ਕੱਢ ਸਕਦੇ ਹੋ ਆਪਣੀ ਬਾਹਰ।
ਜੀਭ ਲਾ ਲੈ, ਜੀਭ, ਜੀਭ।
ਚੱਲ ਆ ਜਾ ਬੇਟਾ ਤੂੰ ਵੀ ਬਾਹਰੇ। ਚੱਲ ਬਾਈ। ਲੈ ਵੀ ਆ ਹੁਣ ਇੱਕ ਧੀ ਰਹਿ ਗਈ ਸਾਡੀ।
ਆ ਚੱਲ, ਕੁੜੀ ਲੈਣੇ ਲੱਗੀ ਕੁੜੀ ਕੁਛ।
ਲਓ ਵੀ, ਇਹ ਛੋਟੇ ਬੱਚੇ ਨੇ, ਠੀਕ ਹੈ। ਚਲੋ ਵੀ ਸਟਾਰਟ।
ਐਂ ਕਰਕੇ ਥੱਲੇ ਲੈ ਕੇ ਆਓ।
ਬਸ।
ਚਲੋ ਵੀ।
ਡਿੱਗ ਗਿਆ, ਡਿੱਗੀ, ਉਹ ਖਾ ਗਈ ਕੁੜੀ, ਉਹ ਖਾ ਗਈ।
ਉਹ ਖਾ ਗਈ?
ਉਹ ਖਾ ਗਈ।
ਉਹ ਵਾਹ ਵੀ ਵਾਹ।
ਉਹ ਕੁੜੀ ਜਿੱਤ ਗਈ। ਇੱਥੇ ਖੜ ਜਾ।
ਖੜ ਜਾ ਤੂੰ।
ਇੱਥੇ ਖੜ ਜਾ।
ਹੱਥ ਰੱਖੀਂ ਥੱਲੇ ਪੁੱਤ।
ਉਹਦਾ
ਚੱਲ ਵੀ, ਚੱਕ ਲੈ, ਚੱਕ ਲੈ।
ਚੱਲ ਪੁੱਤ, ਤੂੰ ਵੀ ਆਊਟ ਆ।
ਉਹ ਮੱਦੋ ਰਹਿ ਗਈ। ਚੱਲ ਮੱਦੋ।
ਮੋਟੋ ਕਰ।
ਚੱਲ, ਚੱਲ। ਓਏ ਆਏਂ ਕਰ, ਹਿਲਾ ਹਿਲਾ ਮੂੰਹ ਨਾਲ, ਐਂ ਕਰਕੇ ਮਾੜੀ ਮੋਟੀ ਤਾਂ ਹਿੱਲੇਗੀ, ਤੂੰ ਹਿੱਲਦੀ ਤਾਂ ਹੈ ਨਹੀਂ। ਚੱਲ, ਚੱਲ। ਜੀਭ ਨਾਲ ਐਂ ਕਰਕੇ ਲਵੇ ਲਾ, ਐਂ ਹਿਲਾ।
ਹਾਂ।
ਹਾਂ, ਚੱਲ, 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 ਚੱਲ।
ਲਓ ਜੀ ਇੱਧਰ। ਖੜ ਜਾ, ਖੜ ਜਾ, ਖੜ ਜਾ।
ਤਾੜੀ ਲਾਓ ਕੁੜੀ ਫਿਰ ਉਹਦੇ ਤੇ।
ਲੈ ਵੀ ਦੇਖੋ, ਬਹੁਤ ਵੱਡੀ ਉਮੀਦ ਹੈ ਇਹ ਤੋਂ। ਹਾਂ, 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 ਹਾਂ। ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਵੱਡੀ ਜੀਭ ਕੱਢ।
ਇੱਧਰ ਬ੍ਰੇਕਾਂ ਲੱਗ ਗਈਆਂ, ਬਿਸਕੁਟ ਵੀ ਪੂਰਾ ਅੜਿਆ ਖੜਾ ਗਾ ਤੇ ਸਾਡੀ ਧੀ ਕਹਿੰਦੀ ਛੱਡਣਾ ਵੀ ਨਹੀਂ। ਦੇਖੋ ਹੁਣ ਕੀ ਬਣਦਾ ਗਾ। ਇਹ ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਜੀਭ ਰੱਖ।
ਹਾਂ।
ਜੀਭ ਨੂੰ ਵੀ ਲੱਗ ਗਿਆ ਤਾਂ ਵੀ ਜਿੱਤ ਜਾਏਗੀ ਤੂੰ, ਜੇ ਜੀਭ ਨੂੰ ਵੀ ਲੱਗ ਗਿਆ।
ਹਾਂ, ਹਾਂ।
ਹੱਥ ਰੱਖ।
ਲਓ ਜੀ, ਇਹ ਸਾਡੇ ਪਿੰਡ ਦੇ ਛੋਟੇ ਗੱਭਰੂ ਨੇ। ਠੀਕ ਹੈ, ਚਲੋ ਵੀ ਕਰੋ ਸਟਾਰਟ।
ਹੱਥ ਥੱਲੇ ਰੱਖ, ਹੱਥ ਥੱਲੇ ਰੱਖ।
ਦੁਬਾਰੇ ਰੱਖ ਦਿਓ, ਚਲੋ ਦੁਬਾਰੇ ਰੱਖ ਦਿਓ।
ਥੱਲੇ ਕੁਛ ਅੱਖ ਹਿਲਾਓ, ਜੀਭ ਜੂਭ ਹਿਲਾ ਕੁਛ ਮਾੜੀ ਮੋਟੀ, ਹੱਥ ਹਿਲਾ, ਨੱਕ ਹਿਲਾ।
ਉਹ ਜੀਭ ਲਾ ਗਿਆ, ਮੂੰਹ 'ਚ ਤਾਂ ਪਿਆ ਨਹੀਂ ਉਹਦੇ। ਜੀਭ ਤਾਂ ਲਾ ਗਿਆ ਉਹ।
ਚੱਲ ਜਿੱਤ ਗਿਆ ਫਿਰ ਉਹ ਤਾਂ ਬੰਦਾ ਜੇ ਆ ਗਿਆ। ਓਏ ਆ।
ਚਲੋ ਜੀ ਸੰਗਤ ਜੀ, ਕਿਹੋ ਜਿਹੀ ਲੱਗੀ ਖੇਡ ਆਪਣੀ, ਕਮੈਂਟ ਕਰਕੇ ਜਰੂਰ ਦੱਸਿਓ।
ਆਊਟ ਆ।
ਵੱਡੀ ਕੱਢ ਜੀਭ, ਵੱਡੀ।
ਬਸ ਆਊਟ ਆ, ਚੱਲ ਬਾਹਰ।
ਤਾਂ ਬੱਚੇ ਬਹੁਤ ਖੁਸ਼ ਨੇ।
ਓਏ, ਉਹ ਕਿੱਥੇ ਰੱਖ ਲਿਆ ਤੈਂ? ਹਾਂ, ਆ ਸਹੀ ਆ ਰਿਹਾ ਹੁਣ। ਆ ਕੁੜੀ ਦਾ ਸਹੀ। ਹਾਂ, ਥੋੜਾ ਥੋੜਾ ਹੋਰ ਲਿਆ, ਲਿਆ, ਲਿਆ ਪੁੱਤ। ਹਿਲਾ ਨਾ, ਮੈਂ ਤਾਂ ਡਿੱਗ ਪਿਆ ਥੱਲੇ। ਡਿੱਗ ਪਿਆ, ਡਿੱਗ ਪਿਆ। ਥੋੜਾ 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 ਥੋੜਾ। ਤੇਰੀ ਜੀਭ ਵੀ ਲੱਗ ਪਈ ਤਾਂ ਮੇਰੇ ਲੱਗ ਪਈ। ਜੀਭ ਵੀ ਲੱਗ ਗਈ।
ਉਹਦੇ ਹੱਥ ਲਾ ਲਿਆ ਉਹਨੇ, ਬਸ ਆਊਟ ਆਊਟ।
ਆ ਦੇਖ, ਆਹ ਕੁੜੀ ਨੇ ਫਸਟ ਆਈ ਆ ਬਈ, ਇਹ ਕੁੜੀ। ਇਹ ਚੱਲ ਚੱਲ, ਤੂੰ ਵੀ ਫਸਟ ਆ, ਥੱਲੇ ਹੱਥ ਰੱਖ, ਥੱਲੇ ਹੱਥ ਰੱਖ। ਆ ਗਿਆ, ਆ ਗਿਆ, ਸਹੀ ਆ।
ਚਲੋ ਵੀ। ਤਾਂ ਲਓ ਜੀ ਸੰਗਤ ਜੀ, ਆਪਾਂ ਮਿਲਦੇ ਹਾਂ ਕੋਈ ਨੈਕਸਟ ਵੀਡੀਓ 'ਚ। ਮੈਨੂੰ ਦਿਓ ਇਜਾਜ਼ਤ। ਤਾਂ ਵੀਡੀਓ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ। ਬੱਚਿਆਂ ਦੀ ਹੌਸਲਾ ਅਫਜ਼ਾਈ ਹੋ ਜਾਂਦੀ ਹੈ, ਬੱਚੇ ਸਾਡੇ ਨਾਲ ਜੁੜੇ ਰਹਿੰਦੇ ਨੇ, ਵਧੀਆ ਕਿੱਤੇ 'ਚ ਲੱਗੇ ਰਹਿੰਦੇ ਨੇ, ਨਸ਼ਾ ਰਹਿਤ ਰਹਿੰਦੇ ਨੇ।